ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gurbanimktv ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਡੇ ਉੱਤੇ ਚੰਗਾ ਸਮਾਂ ਆਉਣ ਤੋਂ ਪਹਿਲਾਂ ਮਿਲਦੇ ਨੇ ਇਹ ਸੰਕੇਤ। ਇਹ ਕਿਹੜੇ ਸੰਕੇਤ ਨੇ, ਇਹ ਕਿਹੜੀਆਂ ਨਿਸ਼ਾਨੀਆਂ ਨੇ, ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਸਾਨੂੰ ਪੂਰੀ ਗੱਲ ਦੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਸਮਝਣਾ ਤੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜਾਂ ਫਿਰ ਆਪਣੇ ਵਿਚਾਰ ਜ਼ਰੂਰ ਦੱਸਣੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਆਪਾਂ ਆਪਣੇ ਆਸ-ਪਾਸ ਅਕਸਰ ਹੀ ਕੁਝ ਐਸੇ ਲੋਕਾਂ ਨੂੰ ਦੇਖਦੇ ਹਾਂ ਜੋ ਹਰ ਵੇਲੇ ਆਪਣੀ ਕਿਸਮਤ ਨੂੰ ਕੋਸਦੇ ਰਹਿੰਦੇ ਆ ਕਿ ਮੇਰੀ ਤਾਂ ਕਿਸਮਤ ਹੀ ਖਰਾਬ ਆ, ਮੇਰੀ ਤਾਂ ਕਿਸਮਤ ਹੀ ਮਾੜੀ ਆ, ਮੇਰਾ ਕੋਈ ਵੀ ਕੰਮ ਸਹੀ ਤਰੀਕੇ ਦੇ ਨਾਲ ਨੇਪਰੇ ਨਹੀਂ ਚੜ੍ਹਦਾ, ਜਾਂ ਕਹਿਣਗੇ ਸਾਡਾ ਤਾਂ ਸਮਾਂ ਹੀ ਮਾੜਾ ਚੱਲ ਰਿਹਾ ਹੈ। ਅਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਵੀ ਮਾੜਾ ਸਮਾਂ ਚੱਲ ਰਿਹਾ ਹੈ, ਭਾਵ ਕਿ ਜੋ ਵੀ ਉਹਨਾਂ ਦੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਨੇ, ਪਰੇਸ਼ਾਨੀਆਂ ਨੇ, ਉਹਨਾਂ ਦੇ ਲਈ ਉਹ ਦੂਜਿਆਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ। ਜਿਵੇਂ ਆਪਣੇ ਭੈਣ ਭਰਾ, ਰਿਸ਼ਤੇਦਾਰ, ਦੋਸਤਾਂ ਮਿੱਤਰਾਂ ਨੂੰ ਕਹਿਣਗੇ ਫਲਾਣੇ ਬੰਦੇ ਕਰਕੇ ਮੇਰੀ ਜ਼ਿੰਦਗੀ ਦੇ ਵਿੱਚ ਆਹ ਦੁੱਖ ਆ ਗਿਆ, ਫਲਾਣੇ ਬੰਦੇ ਨੇ ਮੈਨੂੰ ਧੋਖਾ ਦੇ ਦਿੱਤਾ, ਫਲਾਣੇ ਕਰਕੇ ਮੈਨੂੰ ਆਹ ਨੁਕਸਾਨ ਹੋ ਗਿਆ। ਤੇ ਕੁਝ ਲੋਕ ਐਸੇ ਵੀ ਆ ਜੋ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਇਹ ਕਹਿ ਦਿੰਦੇ ਨੇ ਕਿ ਸਾਨੂੰ ਤਾਂ ਕਿਸੇ ਨੇ ਕੁਝ ਕਰ ਦਿੱਤਾ ਹੈ, ਸਾਡੇ ਕੰਮ ਨੂੰ ਨਜ਼ਰ ਲੱਗ ਗਈ ਆ, ਜਾਂ ਸਾਡੇ ਉੱਤੇ ਕੋਈ ਜਾਦੂ ਟੂਣਾ ਜੰਤਰ ਮੰਤਰ ਕਰ ਦਿੱਤਾ ਗਿਆ ਹੈ, ਇਸ ਕਰਕੇ ਸਾਡੇ ਕੰਮਾਂ ਕਾਰਾਂ ਦੇ ਵਿੱਚ ਸਾਨੂੰ ਨੁਕਸਾਨ ਹੋ ਰਿਹਾ ਹੈ ਤੇ ਸਾਡੇ ਉੱਤੇ ਮਾੜਾ ਸਮਾਂ ਸ਼ੁਰੂ ਹੋ ਗਿਆ ਹੈ। ਕੁਝ ਲੋਕ ਤਾਂ ਆਪਣੇ ਘਰ ਦੇ ਵਿੱਚ ਹੁੰਦੀਆਂ ਘਟਨਾਵਾਂ ਨੂੰ ਵੀ ਚੰਗੇ ਮਾੜੇ ਸਮੇਂ ਦੇ ਨਾਲ ਜੋੜ ਕੇ ਦੇਖਦੇ ਨੇ। ਜਿਵੇਂ ਰਸੋਈ ਦੇ ਵਿੱਚ ਜੇਕਰ ਭੈਣਾਂ ਤੋਂ ਦੁੱਧ ਡੁੱਲ੍ਹ ਜਾਵੇ ਜਾਂ ਫਿਰ ਵਾਰ-ਵਾਰ ਦੁੱਧ ਉੱਬਲ ਜਾਵੇ ਤਾਂ ਉਹ ਵੀ ਕਹਿਣਗੀਆਂ ਵੀ ਇਹ ਮਾੜੇ ਸਮੇਂ ਦੀਆਂ ਨਿਸ਼ਾਨੀਆਂ ਨੇ, ਕੁਝ ਨਾ ਕੁਝ ਮਾੜਾ ਹੋਣ ਵਾਲਾ ਹੈ, ਇਸੇ ਕਰਕੇ ਹੀ ਸਾਡੇ ਤੋਂ ਦੁੱਧ ਡੁੱਲ੍ਹ ਗਿਆ ਹੈ ਜਾਂ ਫਿਰ ਦੁੱਧ ਉੱਬਲ ਗਿਆ ਹੈ। ਇਸੇ ਤਰ੍ਹਾਂ ਕੁਝ ਹੋਰ ਘਟਨਾਵਾਂ ਵੀ ਆ, ਜਿਵੇਂ ਸ਼ੀਸ਼ੇ ਦਾ ਟੁੱਟ ਜਾਣਾ ਜਾਂ ਹੋਰ ਐਸੀਆਂ ਘਟਨਾਵਾਂ ਘਰ ਦੇ ਵਿੱਚ ਹੁੰਦੀਆਂ ਹੋਣਗੀਆਂ ਜਿਨ੍ਹਾਂ ਨੂੰ ਮਾੜੇ ਸਮੇਂ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈ।
ਜਾਂ ਕੁਝ ਮਾੜਾ ਹੋਣ ਦੇ ਸੰਕੇਤ ਸਮਝਿਆ ਜਾਂਦਾ ਹੈ। ਜੇਕਰ ਤੁਸੀਂ ਵੀ ਇਸ ਨਾਲ ਕੁਝ ਘਟਨਾਵਾਂ ਬਾਰੇ ਜਾਣਦੇ ਹੋ ਜਿਨ੍ਹਾਂ ਦਾ ਮੈਂ ਜ਼ਿਕਰ ਨਹੀਂ ਕੀਤਾ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਇਹ ਜੋ ਰਸੋਈ ਦੇ ਵਿੱਚ ਦੁੱਧ ਉਬਲ ਗਿਆ, ਦੁੱਧ ਡੁੱਲ੍ਹ ਗਿਆ, ਇਹ ਸਾਡੀ ਅਣਗਹਿਲੀ ਕਰਕੇ ਆ। ਕਈ ਵਾਰ ਸਾਡਾ ਧਿਆਨ ਨਹੀਂ ਹੁੰਦਾ ਇਸ ਪਾਸੇ, ਇਸ ਕਰਕੇ ਸਾਡੇ ਕੋਲੋਂ ਦੁੱਧ ਉਬਲ ਜਾਂਦਾ ਹੈ ਜਾਂ ਫਿਰ ਦੁੱਧ ਡੁੱਲ੍ਹ ਜਾਂਦਾ ਹੈ। ਤਾਂ ਇਸ ਨੂੰ ਚੰਗੇ ਮਾੜੇ ਸਮੇਂ ਦੇ ਨਾਲ ਜੋੜ ਕੇ ਦੇਖਣਾ ਗੱਲ ਠੀਕ ਨਹੀਂ, ਮਨ ਦਾ ਵਹਿਮ ਆ। ਅਤੇ ਬਾਕੀ ਰਹੀ ਗੱਲ ਕੀਤੇ ਕਰਾਏ ਦੀ, ਉਹ ਵੀ ਸਿਰਫ ਸਾਡੇ ਮਨ ਦਾ ਵਹਿਮ ਆ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਚੰਗਾ ਮਾੜਾ ਹੁੰਦਾ ਹੈ ਉਹ ਸਾਡੇ ਖੁਦ ਕਰਕੇ ਆ। ਜਿੰਨੀ ਦੇਰ ਤੱਕ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਮਾੜੇ ਦੀ ਜ਼ਿੰਮੇਵਾਰੀ ਖੁਦ ਆਪ ਨਾ ਲੈਣੀ ਸਿੱਖੀ, ਓਨੀ ਦੇਰ ਤੱਕ ਸਾਡੇ ਨਾਲ ਚੰਗਾ ਕਿੰਜ ਹੋਵੇਗਾ? ਕਿਉਂਕਿ ਜੇਕਰ ਆਪਾਂ ਦੂਜਿਆਂ ਦੇ ਇਲਜ਼ਾਮ ਲਾਉਂਦੇ ਹਾਂ ਤਾਂ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਕਦੋਂ ਸਮਝਾਂਗੇ? ਇਸ ਕਰਕੇ ਸਿਆਣੇ ਸਾਨੂੰ ਸਮਝਾਉਂਦੇ ਆ ਵੀ ਜੋ ਵੀ ਸਾਡੀ ਜ਼ਿੰਦਗੀ ਦੇ ਵਿੱਚ ਹੋ ਰਿਹਾ ਹੈ ਨਾ, ਉਹ ਭਾਵੇਂ ਚੰਗਾ ਹੈ ਭਾਵੇਂ ਮਾੜਾ ਹੈ, ਇਹ ਸਾਡੇ ਖੁਦ ਕਰਕੇ ਆ। ਜੇ ਅੱਜ ਸਾਡੇ ਨਾਲ ਚੰਗਾ ਹੋ ਰਿਹਾ ਹੈ ਤਾਂ ਸਾਡੇ ਚੰਗੇ ਕਰਮ, ਸਾਡੀਆਂ ਚੰਗੀਆਂ ਆਦਤਾਂ ਦਾ ਫਲ ਸਾਨੂੰ ਮਿਲ ਰਿਹਾ ਹੈ। ਜੇਕਰ ਕੁਝ ਸਾਡੇ ਨਾਲ ਮਾੜਾ ਹੋ ਰਿਹਾ ਹੈ ਤਾਂ ਜ਼ਰੂਰ ਸਾਡੇ ਤੋਂ ਕਿਤੇ ਨਾ ਕਿਤੇ ਕੋਈ ਗਲਤੀ ਹੋਈ ਹੋਵੇਗੀ, ਕੋਈ ਅਣਗਹਿਲੀ ਹੋਈ ਹੋਵੇਗੀ, ਜਾਂ ਫਿਰ ਕੁਝ ਮਾੜੀਆਂ ਆਦਤਾਂ ਅਸੀਂ ਅਪਣਾ ਬੈਠੇ ਹਾਂ ਜਿਸ ਕਰਕੇ ਸਾਡੇ ਨਾਲ ਮਾੜਾ ਹੋ ਰਿਹਾ ਹੈ। ਤਾਂ ਉਹ ਮਾੜੀਆਂ ਆਦਤਾਂ ਜਾਂ ਉਹ ਅਣਗਹਿਲੀਆਂ ਅਸੀਂ ਕਰਦੇ ਹਾਂ, ਇਹਨਾਂ ਨੂੰ ਛੁਪਾਉਣ ਨਾਲੋਂ ਚੰਗਾ ਹੈ ਆਪਾਂ ਇਹਨਾਂ ਨੂੰ ਸਵੀਕਾਰ ਕਰੀਏ, ਇਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ, ਤਾਂ ਜੋ ਆਉਣ ਵਾਲੀ ਜ਼ਿੰਦਗੀ ਦੇ ਵਿੱਚ, ਭਾਵ ਕਿ ਭਵਿੱਖ ਦੇ ਵਿੱਚ ਸਾਡੇ ਨਾਲ ਕੁਝ ਮਾੜਾ ਨਾ ਹੋ ਸਕੇ। ਜੋ ਪਿੱਛੇ ਮਾੜਾ ਹੋ ਗਿਆ ਉਹਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਨਹੀਂ ਦੁਹਰਾਉਣਾ ਚਾਹੁੰਦੇ ਤਾਂ ਫਿਰ ਆਪਣੇ ਆਪ ਦੀ ਛਾਣਬੀਣ ਕਰਦੇ ਰਹਿਣਾ ਚਾਹੀਦਾ ਹੈ ਕਿ ਜੋ ਵੀ ਮੇਰੇ ਨਾਲ ਮਾੜਾ ਹੋਇਆ, ਜੋ ਵੀ ਮੇਰਾ ਨੁਕਸਾਨ ਹੋਇਆ, ਜੋ ਵੀ ਮੇਰੀ ਜ਼ਿੰਦਗੀ ਵਿੱਚ ਦੁੱਖ ਆਇਆ, ਉਹ ਕਿਉਂ ਆਇਆ ਹੈ, ਕਿੱਥੇ ਮੇਰੇ ਕੋਲੋਂ ਗਲਤੀ ਰਹਿ ਗਈ, ਕਿੱਥੇ ਮੇਰੇ ਕੋਲੋਂ ਅਣਗਹਿਲੀ ਹੋ ਗਈ। ਕਿਉਂਕਿ ਜੇਕਰ ਆਪਾਂ ਕਿਸੇ 'ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ ਤਾਂ ਹੀ ਤਾਂ ਸਾਹਮਣੇ ਵਾਲੇ ਨੇ ਸਾਨੂੰ ਧੋਖਾ ਦਿੱਤਾ। ਇਹ ਆਪਾਂ ਆਪਣੀਆਂ ਗਲਤੀਆਂ, ਅਣਗਹਿਲੀਆਂ ਨੂੰ ਫੜਨਾ ਹੈ। ਅਤੇ ਇੱਥੇ ਨਾਲ ਦੀ ਨਾਲ ਇਹ ਗੱਲ ਵੀ ਕਹਿ ਦਈਏ, ਇਹ ਨਹੀਂ ਕਿ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਜਾਂ ਕੋਈ ਅਣਗਹਿਲੀ ਹੋ ਗਈ ਤਾਂ ਅਸੀਂ ਉਸ ਬਾਰੇ ਸੋਚ-ਸੋਚ ਕੇ ਦੁਖੀ ਹੁੰਦੇ ਰਹਿਣਾ ਹੈ, ਬਸ ਉਸੇ ਹੀ ਗੱਲ ਦੇ ਬਾਰੇ ਸੋਚੀ ਪਏ ਰਹਿਣਾ ਹੈ। ਨਹੀਂ, ਇੱਦਾਂ ਨਹੀਂ, ਉਹ ਗਲਤੀ ਨੂੰ ਸੁਧਾਰਨਾ ਹੈ। ਇਹ ਨਹੀਂ ਵੀ ਉਸ ਬਾਰੇ ਸੋਚ-ਸੋਚ ਕੇ ਹੋਰ ਪਰੇਸ਼ਾਨੀਆਂ, ਚਿੰਤਾਵਾਂ ਪੈਦਾ ਕਰਨੀਆਂ ਨੇ। ਤਾਂ ਸਭ ਤੋਂ ਪਹਿਲੀ ਗੱਲ ਤਾਂ ਆਪਾਂ ਇੱਥੇ ਇਹੀ ਸਮਝਣੀ ਆ। ਤਾਂ ਦੂਜੀ ਗੱਲ, ਸਿਆਣੇ ਕਹਿੰਦੇ ਹੁੰਦੇ ਆ ਵੀ ਜਿਸ ਬੰਦੇ ਨੇ ਆਪਣੇ ਸਮੇਂ ਦੀ ਕਦਰ ਕਰਨੀ ਸਿੱਖ ਲਈ ਨਾ, ਸਮਝਿਓ ਉਹਦੇ ਉੱਤੇ ਚੰਗੇ ਸਮੇਂ ਦੀ ਸ਼ੁਰੂਆਤ ਉਸੇ ਵੇਲੇ ਤੋਂ ਹੀ ਹੋ ਗਈ, ਕਿਉਂਕਿ ਸਮੇਂ ਦੀ ਬੇਕਦਰੀ ਹੀ ਸਾਡੇ ਉੱਤੇ ਮਾੜਾ ਸਮਾਂ ਲਿਆਉਂਦੀ ਹੈ। ਜਿਸ ਸਮੇਂ ਬੰਦੇ ਨੇ ਆਪਣੇ ਸਮੇਂ ਦੀ ਸਹੀ ਵਰਤੋਂ ਕਰਨੀ ਸਿੱਖ ਲਈ, ਉਹਨੇ ਸਭ ਕੁਝ ਪਾ ਲਿਆ। ਤਾਂ ਆਪਣੇ ਸਮੇਂ ਦੀ ਕਦਰ ਕਰਨੀ ਹੈ। ਜਿਵੇਂ ਆਪਾਂ ਪੈਸੇ ਨੂੰ ਬੜਾ ਸੋਚ ਸਮਝ ਕੇ ਵਰਤਦੇ ਹਾਂ ਨਾ, ਉਸੇ ਤਰ੍ਹਾਂ ਆਪਣੇ ਸਮੇਂ ਨੂੰ ਸੋਚ ਸਮਝ ਕੇ ਵਰਤਣਾ ਹੈ। ਇਹ ਸੋਚਣਾ ਵੀ ਸਾਡੀ ਜ਼ਿੰਦਗੀ ਦਾ ਇਹ ਇੱਕ ਪਲ ਇੱਕ ਵਾਰ ਬੀਤ ਗਿਆ, ਇਹਨੇ ਵਾਪਸ ਨਹੀਂ ਆਉਣਾ। ਇਸ ਲਈ ਇੱਕ ਪਲ ਦੀ ਸਹੀ ਵਰਤੋਂ ਕਰਨੀ ਹੈ। ਇਸ ਪਲ ਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਯਾਦਗਾਰ ਪਲ ਬਣਾਉਣਾ ਹੈ। ਤਾਂ ਇਸ ਤਰ੍ਹਾਂ ਇੱਕ ਇੱਕ ਪਲ ਕਰਕੇ ਆਪਾਂ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾ ਸਕਦੇ ਹਾਂ। ਅਤੇ ਇਸ ਸਮੇਂ ਦੀ ਕਦਰ ਕਰਨ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਚੰਗੀ ਆਦਤ ਕਿਹੜੀ ਅਪਣਾਉਣੀ ਪੈਣੀ ਆ? ਸਵੇਰੇ ਜਲਦੀ ਉੱਠਣ ਦੀ। ਜਿਸ ਦਿਨ ਆਪਾਂ ਜਲਦੀ ਉੱਠਣਾ ਸ਼ੁਰੂ ਕਰ ਦਿੱਤਾ, ਸਮਝੋ ਆਪਣੀ ਕਾਮਯਾਬੀ, ਤਰੱਕੀ, ਆਪਣੇ ਚੰਗੇ ਸਮੇਂ ਵੱਲ ਸਾਡਾ ਪਹਿਲਾ ਕਦਮ ਚੁੱਕ ਲਿਆ, ਕਿਉਂਕਿ ਸਾਡੀ ਕਾਮਯਾਬੀ, ਤਰੱਕੀ ਦੇ ਪਿੱਛੇ ਤੰਦਰੁਸਤੀ ਦਾ ਸਭ ਤੋਂ ਵੱਡਾ ਹੱਥ ਆ। ਜੇਕਰ ਸਾਡਾ ਤਨ ਤੰਦਰੁਸਤ ਆ, ਸਾਡਾ ਮਨ ਖੁਸ਼ ਆ, ਤਾਂ ਹੀ ਅਸੀਂ ਆਪਣੇ ਲਈ ਸਹੀ ਕੰਮ ਕਰ ਪਾਉਂਦੇ ਹਾਂ। ਤਾਂ ਸਵੇਰੇ ਜਲਦੀ ਉੱਠਣਾ ਹੈ, ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰਕੇ ਇਸ਼ਨਾਨ ਕਰਨਾ ਹੈ, ਕਿਉਂਕਿ ਜਦੋਂ ਆਪਾਂ ਸਵੇਰੇ ਉੱਠ ਕੇ ਇਸ਼ਨਾਨ ਕਰਦੇ ਹਾਂ ਨਾ, ਤਾਂ ਸਾਡੇ ਸਰੀਰ ਦਾ ਸਾਰਾ ਆਲਸ, ਸੁਸਤੀ ਉਤਰ ਜਾਂਦੀ ਆ ਅਤੇ ਸਾਡਾ ਸਰੀਰ ਦਿਨ ਵਿੱਚ ਚੁਸਤੀ ਫੁਰਤੀ ਦੇ ਵਿੱਚ ਰਹਿੰਦਾ ਹੈ। ਸਵੇਰੇ ਉੱਠਣਾ ਹੈ, ਉੱਠ ਕੇ ਉਸ ਮਾਲਕ ਦਾ ਨਾਮ ਜਪਣਾ ਹੈ, ਸਵੇਰ ਦਾ ਇਸ਼ਨਾਨ ਕਰਨਾ ਹੈ। ਉਹ ਅਸੀਂ ਆਪਣੇ ਤਨ ਅਤੇ ਮਨ ਨੂੰ ਸਹੀ ਖੁਰਾਕ ਦੇ ਰਹੇ ਹਾਂ। ਤਾਂ ਸਵੇਰੇ ਜਲਦੀ ਉੱਠਣਾ ਵੀ ਆ, ਉੱਠ ਕੇ ਇਸ਼ਨਾਨ ਵੀ ਕਰਨਾ ਹੈ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਵੀ ਕਰਨਾ ਹੈ, ਕਿਉਂਕਿ ਗੁਰਬਾਣੀ ਦਾ ਪਾਠ ਕਰਕੇ ਸਾਡਾ ਮਨ ਸੋਹਣਾ ਹੁੰਦਾ ਹੈ, ਸਾਡਾ ਮਨ ਮਜ਼ਬੂਤ ਹੁੰਦਾ ਹੈ। ਉਸ ਤੋਂ ਬਾਅਦ ਇਹ ਆ ਕਿ ਆਪਣੇ ਦਿਨ ਭਰ ਦੇ ਕੰਮਾਂ ਕਾਰਾਂ ਦੀ ਵਿਉਂਤਬੰਦੀ ਕਰਨੀ ਹੈ, ਕਿਉਂਕਿ ਜੇਕਰ ਰਾਤ ਨੂੰ ਹੀ ਆਪਾਂ ਆਪਣੇ ਸਵੇਰ ਦੇ ਦਿਨ ਦੀ ਵਿਉਂਤਬੰਦੀ ਕੀਤੀ ਹੋਏਗੀ ਕਿ ਕਿਹੜਾ ਕੰਮ ਮੈਂ ਸਭ ਤੋਂ ਪਹਿਲਾਂ ਕਰਨਾ ਹੈ, ਕਿਹੜਾ ਕੰਮ ਮੇਰੇ ਲਈ ਸਭ ਤੋਂ ਜ਼ਰੂਰੀ ਆ, ਤਾਂ ਇਸ ਤਰ੍ਹਾਂ ਆਪਾਂ ਸਮੇਂ ਦੀ ਬਰਬਾਦੀ ਨਹੀਂ ਕਰਾਂਗੇ, ਸਿੱਧਾ ਆਪਣੇ ਕੰਮ 'ਤੇ ਲੱਗ ਜਾਵਾਂਗੇ।
ਉਸ ਤੋਂ ਬਾਅਦ ਆ ਘੱਟ ਬੋਲਣਾ ਅਤੇ ਜ਼ਿਆਦਾ ਸੁਣਨ ਦੀ ਆਦਤ ਪਾਉਣੀ, ਕਿਉਂਕਿ ਜੋ ਮਨੁੱਖ ਜ਼ਿਆਦਾ ਸੁਣਦੇ ਆ ਨਾ, ਉਹ ਜ਼ਿਆਦਾ ਕਾਮਯਾਬ ਹੁੰਦੇ ਆ, ਕਿਉਂਕਿ ਜ਼ਿਆਦਾ ਸੁਣਨ ਵਾਲਾ ਬੰਦਾ ਸਾਹਮਣੇ ਵਾਲੇ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਪਾਉਂਦਾ ਹੈ, ਉਹਦੇ ਮਨ ਨੂੰ ਚੰਗੀ ਤਰ੍ਹਾਂ ਪੜ੍ਹ ਪਾਉਂਦਾ ਹੈ। ਇਸ ਕਰਕੇ ਉਹਨੂੰ ਫੈਸਲਾ ਲੈਣਾ ਆਸਾਨ ਹੋ ਜਾਂਦਾ ਹੈ। ਤਾਂ ਹੋ ਸਕਦਾ ਹੈ ਰੱਬ ਨੇ ਇਸੇ ਕਰਕੇ ਸਾਨੂੰ ਦੋ ਕੰਨ ਦਿੱਤੇ ਆ ਤੇ ਮੂੰਹ ਇੱਕ ਦਿੱਤਾ, ਜੀਭ ਇੱਕ ਦਿੱਤੀ ਵੀ ਭਾਈ ਤੂੰ ਸੁਣ ਜ਼ਿਆਦਾ, ਬੋਲ ਘੱਟ। ਉਸ ਤੋਂ ਬਾਅਦ ਹਮੇਸ਼ਾ ਖੁਸ਼ ਰਹਿਣ ਦੀ ਕੋਸ਼ਿਸ਼ ਕਰਨੀ, ਸ਼ਾਂਤ ਰਹਿਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਖੁਸ਼ ਅਤੇ ਸ਼ਾਂਤ ਮਨ ਸਹੀ ਫੈਸਲੇ ਲੈਂਦਾ ਹੈ। ਉਸ ਤੋਂ ਬਾਅਦ ਇਹ ਸਾਡੀ ਕਾਮਯਾਬੀ, ਸਾਡੀ ਤਰੱਕੀ, ਸਾਡੇ ਚੰਗੇ ਸਮੇਂ ਦੇ ਲਈ ਸਭ ਤੋਂ ਜ਼ਰੂਰੀ ਸਾਡਾ ਪਰਿਵਾਰ। ਜੇ ਸਾਡੇ ਪਰਿਵਾਰ ਦੇ ਵਿੱਚ ਜੀਆਂ ਦਾ ਆਪਸ ਵਿੱਚ ਪ੍ਰੇਮ ਪਿਆਰ ਆ, ਏਕਤਾ ਆ, ਤਾਂ ਫਿਰ ਅਸੀਂ ਮੁਸ਼ਕਲ ਤੋਂ ਮੁਸ਼ਕਲ ਸਮੇਂ ਨੂੰ ਵੀ ਰਲ ਕੇ ਪਾਰ ਕਰ ਸਕਦੇ ਹਾਂ, ਉਹ ਮਾੜੇ ਸਮੇਂ ਦੇ ਵਿੱਚੋਂ ਬਾਹਰ ਆ ਸਕਦੇ ਹਾਂ। ਪਰ ਜੇਕਰ ਪਰਿਵਾਰ ਦੇ ਵਿੱਚ ਏਕਤਾ ਨਹੀਂ, ਤਾਂ ਫਿਰ ਚੰਗਾ ਸਮਾਂ ਵੀ ਹੋਵੇ, ਸਾਡੇ ਕੋਲ ਕਿੰਨੀਆਂ ਹੀ ਸੁੱਖ ਸਹੂਲਤਾਂ ਵੀ ਹੋਣ, ਉਹਨਾਂ ਦਾ ਵੀ ਉਹ ਸੁੱਖ ਸਹੂਲਤਾਂ ਦਾ ਸੁੱਖ ਬੰਦਾ ਨਹੀਂ ਮਾਣ ਸਕਦਾ। ਪਰਿਵਾਰ ਦੇ ਵਿੱਚ ਪ੍ਰੇਮ ਪਿਆਰ ਏਕਤਾ ਹੋਣੀ ਬਹੁਤ ਜ਼ਰੂਰੀ ਆ। ਪਰਿਵਾਰ ਦੇ ਵਿੱਚ ਪ੍ਰੇਮ ਪਿਆਰ ਏਕਤਾ ਤਾਂ ਹੀ ਬਣੀ ਰਹਿੰਦੀ ਹੈ ਜਦੋਂ ਘਰ ਦੇ ਜੀਅ ਆਪੋ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਫਰਜ਼ਾਂ ਨੂੰ ਸਮਝਦੇ ਨੇ, ਇੱਕ ਦੂਸਰੇ ਦੇ ਪ੍ਰਤੀ ਆਪਣੇ ਫਰਜ਼, ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਨੇ। ਤਾਂ ਇਹ ਗੱਲ ਦਾ ਖਾਸ ਧਿਆਨ ਰੱਖਣਾ ਹੈ, ਕਿਉਂਕਿ ਇਹੋ ਚੰਗੇ ਸਮੇਂ ਦੀਆਂ ਨਿਸ਼ਾਨੀਆਂ ਨੇ। ਤਾਂ ਬਸ ਚੰਗੇ ਸਮੇਂ ਦੀਆਂ ਨਿਸ਼ਾਨੀਆਂ ਤੁਸੀਂ ਸਮਝ ਗਏ ਹੋਵੋਗੇ ਕਿ ਚੰਗਾ ਜਾਂ ਮਾੜਾ ਸਮਾਂ ਸਾਡੀਆਂ ਖੁਦ ਦੀਆਂ ਚੰਗੀਆਂ ਮਾੜੀਆਂ ਆਦਤਾਂ ਕਰਕੇ ਆ। ਜਿਸ ਦਿਨ ਆਪਾਂ ਮਾੜੀਆਂ ਆਦਤਾਂ ਇਹਨਾਂ ਨੂੰ ਛੱਡ ਕੇ ਚੰਗੀਆਂ ਆਦਤਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਈਆਂ, ਸਾਡੀ ਜ਼ਿੰਦਗੀ ਦੇ ਵਿੱਚ ਚੰਗਾ ਬਦਲਾਵ ਆ ਜਾਵੇਗਾ। ਤਾਂ ਫਿਰ ਆਓ ਫਿਰ ਆਪਾਂ ਇਹ ਚੰਗੀਆਂ ਆਦਤਾਂ ਨੂੰ ਅਪਣਾਉਂਦੇ ਹਾਂ। ਸਵੇਰੇ ਜਲਦੀ ਉੱਠੀਏ, ਉੱਠ ਕੇ ਪਹਿਲਾਂ ਮਾਲਕ ਦਾ ਸ਼ੁਕਰਾਨਾ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ, ਗੁਰੂ ਘਰੇ ਜਾਣਾ, ਗੁਰੂ ਘਰੇ ਜਾ ਕੇ ਗੁਰੂ ਦਾ ਉਪਦੇਸ਼ ਸੁਣਨਾ, ਗੁਰੂ ਘਰੇ ਜਾ ਕੇ ਸੇਵਾ ਕਰਨੀ। ਇਹਦੇ ਨਾਲ ਸਾਡੇ ਪਤਾ ਨਹੀਂ ਕਿੰਨੇ ਮਾੜੇ ਕਰਮ ਕੱਟੇ ਜਾਂਦੇ ਆ, ਸਾਡਾ ਮਨ ਕਿੰਨਾ ਸ਼ਾਂਤ ਸਕੂਨ ਦੇ ਵਿੱਚ ਰਹਿੰਦਾ ਹੈ। ਆਪਣੇ ਸਮੇਂ ਦੀ ਕਦਰ ਕਰਨੀ, ਸਮੇਂ ਦੀ ਫਜ਼ੂਲ ਖਰਚੀ ਨਹੀਂ ਕਰਨੀ। ਇਹ ਨਹੀਂ ਵੀ ਜਿੱਥੇ ਬੈਠ ਗਏ ਬਸ ਇੱਧਰ ਉੱਧਰ ਦੀਆਂ ਗੱਲਾਂ ਕਰ ਲਈਆਂ। ਆਪਣੇ ਇੱਕ ਇੱਕ ਪਲ, ਇੱਕ ਇੱਕ ਮਿੰਟ ਦਾ ਪੈਸੇ ਵਾਂਗ ਧਿਆਨ ਰੱਖਣਾ ਹੈ। ਜਿਵੇਂ ਪੈਸੇ ਨੂੰ ਸਮਝ ਕੇ ਵਰਤਦੇ ਆ ਨਾ, ਉਸੇ ਤਰ੍ਹਾਂ ਆਪਣੇ ਇੱਕ ਇੱਕ ਪਲ, ਇੱਕ ਇੱਕ ਛਿਨ ਨੂੰ ਸੋਚ ਸਮਝ ਕੇ ਵਰਤਣਾ ਹੈ। ਆਪਣੇ ਕੰਮਾਂ ਕਾਰਾਂ ਦੀ ਵਿਉਂਤਬੰਦੀ ਬਣਾ ਕੇ ਰੱਖਣੀ ਆ। ਬੋਲਣਾ ਘੱਟ ਤੇ ਸੁਣਨਾ ਜ਼ਿਆਦਾ ਹੈ। ਹਮੇਸ਼ਾ ਖੁਸ਼ ਸ਼ਾਂਤ ਰਹਿਣ ਦੀ ਕੋਸ਼ਿਸ਼ ਕਰਨੀ ਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਹਮੇਸ਼ਾ ਕਰਦੇ ਰਹਿਣਾ ਹੈ। ਜਿੱਥੇ ਸਾਨੂੰ ਭਲਾ ਕਰਨ ਦਾ ਮੌਕਾ ਮਿਲੇ, ਉੱਥੇ ਸਭ ਤੋਂ ਪਹਿਲਾਂ ਅਸੀਂ ਅੱਗੇ ਹੋਣੇ ਚਾਹੀਦੇ ਹਾਂ।
ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।